ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਚਿੰਤਪੁਰਨੀ ਮਾਤਾ ਜੀ ਦੇ ਦਰਬਾਰ, ਮਾਤਾ ਜੀ ਦੇ ਮੰਦਰ। ਉੱਥੇ ਆਪ ਜੀ ਨੂੰ ਸਾਵਣ ਦੇ ਮਹੀਨੇ ਦੀਆਂ ਰੌਣਕਾਂ ਦਿਖਾਵਾਂਗੇ। ਇਸ ਵੇਲੇ ਅਸੀਂ ਚਿੰਤਪੁਰਨੀ ਮਾਤਾ ਜੀ ਜੀ ਦਾ ਜੋ ਚੌਂਕ ਹੈ ਹੁਸ਼ਿਆਰਪੁਰ, ਇਸ ਵੇਲੇ ਉੱਥੇ ਹਾਂ। ਉੱਥੇ ਰੌਣਕਾਂ ਅਸੀਂ ਆਪ ਜੀ ਨੂੰ ਦਿਖਾ ਰਹੇ ਹਾਂ। ਮਾਤਾ ਚਿੰਤਪੁਰਨੀ ਚੌਂਕ ਹੁਸ਼ਿਆਰਪੁਰ, ਭੰਗੀ ਚੌਕ, ਭੰਗੀ ਪੁਲ ਜਿਹਨੂੰ ਆਪਾਂ ਕਹਿੰਦੇ ਹਾਂ, ਐਸੇ ਦੀਆਂ ਰੌਣਕਾਂ, ਐਸੇ ਤਿਆਰੀਆਂ ਹੋ ਰਹੀਆਂ ਹਨ। ਨੌਜਵਾਨ ਸਭਾ ਝੰਡਿਆਂ ਨਾਲ ਪੁਲ ਨੂੰ ਸਜਾ ਰਹੀਆਂ ਹਨ। ਤੇ ਅੱਜ ਅਸੀਂ ਆਪ ਜੀ ਨੂੰ ਸਾਵਣ ਦੇ ਮਹੀਨੇ ਦੀ ਰੌਣਕਾਂ ਦਿਖਾਵਾਂਗੇ। ਇਸ ਵੇਲੇ ਹੁਸ਼ਿਆਰਪੁਰ ਜੋ ਮਾਤਾ ਚਿੰਤਪੁਰਨੀ ਚੌਂਕ ਹੈ, ਉਹਦੀ ਰੌਣਕਾਂ ਵੇਖੋ। ਉਸ ਤੋਂ ਬਾਅਦ ਅਸੀਂ ਆਪ ਜੀ ਨੂੰ ਲੈ ਕੇ ਜਾਵਾਂਗੇ ਮਾਤਾ ਦੇ ਦਰਬਾਰ ਚਿੰਤਪੁਰਨੀ, ਉੱਥੇ ਰੌਣਕਾਂ ਦਿਖਾਵਾਂਗੇ ਸਾਵਣ ਦੇ ਮਹੀਨੇ ਦੀਆਂ। ਉੱਥੇ ਵੀ ਕਾਫੀ ਰਸ਼ ਹੈ। ਨੌਜਵਾਨ ਸਭਾ ਵੱਲੋਂ ਪੁਲ ਤੇ ਝੰਡੇ ਲਗਾਏ ਜਾ ਲਗਾਏ ਜਾ ਰਹੇ ਹਨ।
ਯੁਵਾ ਵਾਹਿਨੀ ਸਮਿਤੀ ਜਿਹੜੀ ਸਾਡੀ ਹੁਸ਼ਿਆਰਪੁਰ ਦੀ ਹੈ, ਇਹਨਾਂ ਵੱਲੋਂ ਹਰ ਸਾਲ ਹੀ ਜਿਹੜਾ ਮਾਤਾ ਚਿੰਤਪੁਰਨੀ ਜੀ ਦਾ ਫਰੰਟ ਗੇਟ ਹੈ, ਹਰ ਸਾਲ ਇਸ ਗੇਟ ਦੀ ਜਿਹੜੀ ਡੈਕੋਰੇਸ਼ਨ ਹੈ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਬਾਹਰੋਂ ਸੰਗਤ ਆਉਂਦੀ ਹੈ ਤਾਂ ਸਭ ਤੋਂ ਪਹਿਲਾ ਗੇਟ ਜਿਹੜਾ ਇਹ ਪੈਂਦਾ, ਜਿਹਦੇ ਵੱਲ ਦੇਖ ਕੇ ਸੰਗਤ ਜਿਹੜੀ ਹੈ ਬਹੁਤ ਨਿਹਾਲ ਹੋ ਜਾਂਦੀ ਹੈ। ਇਹ ਜਿਹੜੀ ਯੁਵਾ ਵਾਹਿਨੀ ਸਮਿਤੀ ਹੈ, ਇਹ ਜਾਗਰਣ ਵੀ ਕਰਦੀ ਹੈ ਔਰ ਬੜੀ ਮਹਾਮਾਈ ਦੀ ਇਹਨਾਂ ਤੇ ਕਿਰਪਾ ਹੈ, ਇਹ ਹਰ ਸਾਲ ਕਰ ਰਹੀ ਹੈ। ਅੱਜ ਵੀ ਦੇਖੋ ਸਾਰੇ ਚੌਂਕ ਦੇ ਵਿੱਚ ਲਾਈਟਿੰਗ ਤੇ ਝੰਡੇ ਵਗੈਰਾ ਦਾ ਪ੍ਰਬੰਧ ਹੈ ਇਹਨਾਂ ਨੇ ਕੀਤਾ। ਤੇ ਮੈਂ ਮਹਾਮਾਈ ਦੇ ਚਰਨਾਂ ਵਿੱਚ ਅਰਦਾਸ ਕਰੂੰਗਾ ਕਿ ਮਹਾਮਾਈ ਇਹਨਾਂ ਨੂੰ ਗਾਂਹ ਵਾਸਤੇ ਵੀ ਬਲ ਬਖਸ਼ੇ ਤੇ ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ।
Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਦੇ ਦਰਸ਼ਨ ਕਰਵਾਵਾਂਗੇ ਅੱਜ ਆਪ ਜੀ ਨੂੰ। ਅੱਜ ਅਸੀਂ ਮਾਤਾ ਚਿੰਤਪੁਰਨੀ ਦੇ ਦਰਬਾਰ ਜਾ ਰਹੇ ਹਾਂ ਤੇ ਅੱਜ ਅਸੀਂ ਉੱਥੇ ਜਾ ਕੇ ਮਾਤਾ ਜੀ ਦੇ ਦਰਸ਼ਨ ਕਰਾਂਗੇ ਤੇ ਆਪ ਜੀ ਨੂੰ ਵੀ ਮਾਤਾ ਚਿੰਤਪੁਰਨੀ ਵਾਲੀ ਦੇ ਦਰਸ਼ਨ ਕਰਵਾਵਾਂਗੇ।
ਚਿੰਤਪੁਰਨੀ ਦੇ ਰਾਹ 'ਚ ਹਰ ਜਗ੍ਹਾ ਲੰਗਰ ਦੀ ਵਿਵਸਥਾ ਹੈ। ਜੋ ਵੀ ਭਗਤ ਮਾਂ ਦੇ ਦਰਬਾਰ ਜਾ ਰਹੇ ਹਨ, ਉਹਨਾਂ ਵਾਸਤੇ ਰਸਤੇ 'ਚ ਲੰਗਰ ਦੀ ਵਿਵਸਥਾ ਵੀ ਹੈ ਅਤੇ ਲੰਗਰ ਦੀਆਂ ਖਾਣ ਵਾਲੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਲੋਕੀ ਮਾਂ ਦੇ ਭਗਤ ਲੰਗਰ ਖਾ ਕੇ ਹੀ ਮਾਂ ਦੇ ਦਰਬਾਰ ਅੱਗੇ ਪਹੁੰਚ ਰਹੇ ਹਨ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਲੰਗਰਾਂ ਦੀਆਂ। ਜੋ ਵੀ ਭਗਤ ਮਾਂ ਦੇ ਦਰਬਾਰ ਜਾ ਰਹੇ ਹਨ, ਉਹ ਇੱਥੋਂ ਲੰਗਰ ਖਾ ਕੇ ਅੱਗੇ ਮਾਂ ਦੇ ਦਰਬਾਰ ਪਹੁੰਚ ਰਹੇ ਹਨ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਸਾਵਣ ਦੇ ਮਹੀਨੇ ਚਿੰਤਪੁਰਨੀ ਮਾਤਾ ਜੀ ਦੇ ਜੋ ਮੇਲੇ ਹਨ, ਉਹ ਸ਼ੁਰੂ ਹੋ ਚੁੱਕੇ ਹਨ। ਇਸ ਵੇਲੇ ਆਪਾਂ ਵੀ ਜਾ ਰਹੇ ਹਾਂ ਚਿੰਤਪੁਰਨੀ ਮਾਤਾ ਦੇ ਦਰਬਾਰ। ਟੂਲ ਟੈਕਸ
ਐਚਪੀ ਨੂੰ
ਬੈਰੀਅਲ ਹੈ। ਇੱਕ ਸੌ ਵੀਹ ਰੁਪਏ ਜੋ ਕਾਰ ਹੈ, ਉਹਦਾ ਟੂਲ ਟੈਕਸ ਕੱਟਦੇ ਹਨ ਤੇ ਅਸੀਂ ਇੱਕ ਸੌ ਵੀਹ ਰੁਪਏ ਟੂਲ ਟੈਕਸ ਦੇ ਦੇ ਕੇ ਅੱਗੇ ਚੱਲਾਂਗੇ। ਇੱਥੇ ਹਿਮਾਚਲ ਦਾ ਟੂਲ ਟੈਕਸ ਬੈਰੀਅਲ ਹੈ।
ਲਾਜੀ, ਅੱਜ ਕੀ ਗੱਲ ਕਰ ਲਈ?
ਇੱਕ ਸੌ ਵੀਹ ਰੁਪਏ ਕਾਰ ਦੇ ਕੱਟਦੇ ਹਨ।
ਮੈਂ ਕਿਹਾ ਅੱਜ ਉਧਰਲੇ ਪਾਸੇ ਉਹ ਇੱਧਰੋਂ
ਅੱਗੇ ਉਹ ਇੱਥੇ ਹੁਣ ਨਵਾਂ ਰਸਤਾ ਬਣ ਗਿਆ ਹੈ ਮਾਤਾ ਚਿੰਤਪੁਰਨੀ ਜਾਣ ਵਾਸਤੇ। ਇਹ ਰਸਤਾ ਬਿਲਕੁਲ ਸ਼ਾਰਟਕਟ ਹੈ।
ਆ ਸ਼ਾਰਟਕਟ।
ਆਪਾਂ ਜਿਹਦੇ ਬਾਈਕ ਇੱਧਰ ਨਹੀਂ, ਸਿੱਧੇ ਇੱਥੋਂ ਉੱਪਰ ਨੂੰ ਮੁੜ ਜਾਣਾ ਹੈ, ਸਿੱਧੇ ਇੱਦਾਂ ਉੱਪਰ ਨੂੰ ਜਾਣਾ ਹੈ।
ਗ੍ਰੇਡ ਦੇ ਵਿੱਚ ਨਹੀਂ।
ਇਹ ਰਸਤਾ ਸਿੱਧਾ ਹੀ ਜਾ ਕੇ ਛੇ ਬਾੜੀ ਇੱਥੇ ਪਹੁੰਚ ਜਾਂਦਾ ਹੈ ਔਰ ਇੱਧਰ ਟ੍ਰੈਫਿਕ ਵੀ ਨਹੀਂ ਹੈ। ਰਸਤਾ ਬਹੁਤ ਵਧੀਆ ਸਾਫ ਸੁਥਰਾ ਹੈ, ਸ਼ਾਰਟਕਟ ਰਸਤਾ ਮਾਤਾ ਚਿੰਤਪੁਰਨੀ ਜਾਣ ਵਾਸਤੇ। ਇੱਧਰ ਗ੍ਰੇਡ ਵੱਲ ਦੀ ਆਪਾਂ ਨਹੀਂ ਜਾਵਾਂਗੇ, ਇੱਧਰ ਦੀ ਗਏ ਆਪਾਂ। ਰਸਤਾ ਬਿਲਕੁਲ ਸ਼ਾਰਟਕਟ, ਸਿੱਧਾ ਜਾ ਕੇ ਇਸਨੇ ਛੇ ਬਾੜੀ ਨਿਕਲਣਾ ਹੈ। ਬਹੁਤ ਹੀ ਵਧੀਆ ਰਸਤਾ ਹੈ ਬਣਾਇਆ ਹੋਇਆ, ਦੂਸਰਾ ਰਸਤਾ ਹੈ।
ਮਣੀ ਉਹਨਾਂ ਨੇ ਪਹਿਲਾਂ ਜਾਣਾ।
ਇਸ ਵੇਲੇ ਅਸੀਂ ਮਾਂ ਦੇ ਦਰਬਾਰ ਪਹੁੰਚ ਚੁੱਕੇ ਹਾਂ। ਇਹ ਮਾਤਾ ਚਿੰਤਪੁਰਨੀ ਦੇ ਦਰਬਾਰ ਦਾ ਗੇਟ ਸਟਾਰਟਿੰਗ ਤੋਂ ਹੁੰਦੀ ਹੈ।
ਨਹੀਂ, ਘਰਦਿਆਂ ਨੇ।
ਥੋੜੀ ਹੀ ਦੇਰ ਬਾਅਦ ਅਸੀਂ ਮਾਂ ਦੇ ਦਰਬਾਰ ਵੀ ਪਹੁੰਚ ਜਾਣਾ ਹੈ।
ਤੋਰਨੀ ਹੁੰਦਾ ਅਠੱਤੀ ਕਿਲੋਮੀਟਰ। ਬਰਫ਼ ਦੇ ਵਿੱਚ।
ਉੱਥੇ ਵੀ ਤੁਹਾਨੂੰ ਰੌਣਕਾਂ ਦਿਖਾ ਦਿਖਾਵਾਂਗੇ। ਮਾਤਾ ਚਿੰਤਪੁਰਨੀ
ਆ ਉਹ ਚ ਥੋੜਾ ਘੱਟ ਹੋ ਜਾਂਦਾ ਬਰਫ਼ 'ਚ ਵੀ।
ਸਭ ਦੀਆਂ ਚਿੰਤਾ ਦੂਰ ਕਰਨ ਵਾਲੀ ਮਾਂ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਬਹੁਤ ਹੀ ਵਧੀਆ ਲੱਗ ਰਿਹਾ ਅੱਜ ਸਾਨੂੰ ਅੱਜ ਮਾਤਾ ਦੇ ਦਰਬਾਰ ਆ ਕੇ। ਇਸ ਵੇਲੇ ਅਸੀਂ ਜੋ ਚਿੰਤਪੁਰਨੀ ਹੈ, ਉਹਦੇ ਬਾਜ਼ਾਰ 'ਚ ਪਹੁੰਚ ਚੁੱਕੇ ਹਾਂ। ਬਹੁਤ ਹੀ ਵਧੀਆ ਲੱਗ ਰਿਹਾ ਇੱਥੋਂ। ਇੱਥੇ ਮੇਲੇ ਦੇ ਟਾਈਮ 'ਤੇ ਪਰਚੀ ਕਟਵਾਈ ਜਾਂਦੀ ਹੈ ਉੱਪਰ ਜਾਣ ਵਾਸਤੇ, ਉਹ ਜਗ੍ਹਾ ਹੈ। ਬਹੁਤ ਹੀ ਵਧੀਆ ਇੱਥੇ ਦੀ ਲੋਕੇਸ਼ਨ ਮਾਂ ਦੇ ਦਰਬਾਰ ਦੇ। ਇਹ ਬਾਜ਼ਾਰ ਹੈ ਮੇਨ ਚਿੰਤਪੁਰਨੀ ਮਾਤਾ ਜੀ ਦਾ। ਕਾਫੀ ਰੌਣਕਾਂ ਹਨ ਅੱਜ ਇੱਥੇ।
ਕਾਫੀ ਸੰਗਤਾਂ ਦੂਰੋਂ ਦੂਰੋਂ ਮਾਂ ਦੇ ਦਰਬਾਰ 'ਚ ਪਹੁੰਚੀਆਂ ਹੋਈਆਂ। ਅੱਜ ਕਾਫੀ ਭੀੜ ਹੈ ਇੱਥੇ ਇਸ ਵੇਲੇ ਮਾਂ ਦੇ ਦਰਬਾਰ ਵਿੱਚ। ਮਾਤਾ ਚਿੰਤਪੁਰਨੀ ਦਾ ਦਰਬਾਰ, ਅੱਜ ਅਸੀਂ ਆਪ ਜੀ ਨੂੰ ਮਾਂ ਦੇ ਦਰਸ਼ਨ ਕਰਵਾਵਾਂਗੇ। ਮਾਤਾ ਚਿੰਤਪੁਰਨੀ, ਕਾਫੀ ਰਸ਼ ਹੈ ਅੱਜ ਮਾਂ ਦੇ ਦਰਬਾਰ ਦੇ ਵਿੱਚ ਦਰਬਾਰ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਮਾਂ ਦੇ ਦਰਬਾਰ ਪਹੁੰਚਣ ਵਾਸਤੇ। ਕਾਫੀ ਰਸ਼ ਹੈ, ਤੁਸੀਂ ਦੇਖ ਸਕਦੇ ਹੋ। ਕਾਫੀ ਲੰਬੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਬਾਜ਼ਾਰ ਦੇ ਵਿੱਚ ਹੀ ਮਾਂ ਦੇ ਦਰਬਾਰ ਵਿੱਚ ਜਾਣ ਵਾਸਤੇ। ਮਾਂ ਦੇ ਭਗਤਾਂ ਦਾ ਭਾਰੀ ਉਤਸ਼ਾਹ। ਚਿੰਤਪੁਰਨੀ ਮਾਤਾ, ਚਿੰਤਾ ਦੂਰ ਕਰਨੇ ਵਾਲੀ ਮਾਂ। ਅੱਜ ਅਸੀਂ ਆਪ ਜੀ ਨੂੰ ਚਿੰਤਪੁਰਨੀ ਮਾਤਾ ਜੀ ਦੇ ਦਰਸ਼ਨ ਕਰਵਾਵਾਂਗੇ ਤੇ ਆਪ ਵੀ ਅਸੀਂ ਦਰਸ਼ਨ ਕਰਨੇ ਹਨ। ਕਾਫੀ ਰਸ਼ ਹੈ, ਬਹੁਤ ਹੀ ਜ਼ਿਆਦਾ ਭੀੜ ਹੈ ਇੱਥੇ ਮਾਂ ਦੇ ਭਗਤਾਂ ਦੀ। ਤੁਸੀਂ ਵੇਖ ਸਕਦੇ ਹੋ, ਕਾਫੀ ਲੰਬੀ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਇੱਥੇ ਮਾਂ ਦੇ ਦਰਬਾਰ ਦੇ ਕੋਲ ਔਰ ਮਾਂ ਦੇ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ। ਹਰ ਕੋਈ ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਹੋਇਆ ਮਾਂ ਦੇ ਦਰਬਾਰ ਪਹੁੰਚ ਰਿਹਾ ਹੈ। ਕਾਫੀ ਰਸ਼ ਹੈ ਮਾਂ ਦੇ ਦਰਬਾਰ ਦੇ ਵਿੱਚ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਹਨ ਚਿੰਤਪੁਰਨੀ ਮਾਂ ਦੇ ਦਰਬਾਰ ਦੇ ਬਾਹਰ ਹੀ ਬਾਜ਼ਾਰ ਦੇ ਵਿੱਚ। ਮਾਂ ਦੇ ਭਗਤ ਖੜੇ ਹੋਏ ਹਨ ਮਾਂ ਆਪਣੀ ਵਾਰੀ ਦੇ ਇੰਤਜ਼ਾਰ ਲਈ। ਮਾਂ ਦੇ ਭਗਤ, ਕਿਉਂਕਿ ਇਹਨਾਂ ਸਭ ਨੂੰ ਮਾਂ ਨੇ ਅੱਜ ਬੁਲਾਇਆ ਹੋਇਆ ਹੈ। ਕਾਫੀ ਉਤਸ਼ਾਹ, ਕਾਫੀ ਭੀੜ ਮਾਂ ਦੇ ਭਗਤਾਂ ਵਿੱਚ। ਇਸ ਵੇਲੇ ਅਸੀਂ ਜੋ ਮੰਦਰ ਦਾ ਦਰਬਾਰ ਹੈ, ਪੌੜੀਆਂ ਹਨ, ਅਸੀਂ ਉੱਥੇ ਪਹੁੰਚ ਚੁੱਕੇ ਹਾਂ। ਇਸ ਵੇਲੇ ਅਸੀਂ ਮਾਂ ਦੇ ਦਰਬਾਰ ਦੇ ਕੋਲ ਹੈ ਤੇ ਰਸਤੇ ਵਿੱਚ ਹੀ ਹਾਂ। ਇੱਥੇ ਕੀ ਹੈ, ਕਾਫੀ ਰਸ਼ ਇਸ ਵੇਲੇ ਮਾਂ ਦੇ ਦਰਬਾਰ ਵਿੱਚ। ਮਾਂ ਦੇ ਭਗਤਾਂ ਦਾ ਭਾਰੀ ਰਸ਼ ਚਿੰਤਪੁਰਨੀ ਮਾਤਾ ਦੇ ਦਰਬਾਰ ਵਿੱਚ।
ਕਾਫੀ ਰਸ਼ ਇਸ ਵੇਲੇ। ਹਰ ਕੋਈ ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਹੋਇਆ ਮਾਂ ਦੇ ਦਰਬਾਰ ਪਹੁੰਚਣ ਲਈ। ਕਾਫੀ ਰਸ਼ ਇਸ ਵੇਲੇ ਮਾਤਾ ਚਿੰਤਪੁਰਨੀ ਦਰਬਾਰ 'ਚ। ਇਸ ਵੇਲੇ ਬਾਰਾਂ ਵੱਜ ਚੁੱਕੇ ਹਨ ਤੇ ਮੰਦਿਰ ਬੰਦ ਹੋ ਗਿਆ ਹੈ, ਕਿਉਂਕਿ ਮਾਂ ਜੀ ਨੂੰ ਭੋਗ ਲਗਾਉਣਾ ਹੈ ਤੇ ਸਾਰੀਆਂ ਸੰਗਤਾਂ ਇੱਥੇ ਰਸਤੇ ਵਿੱਚ ਹੀ ਬੈਠ ਗਈਆਂ ਹਨ। ਜਦ ਤੱਕ ਮਾਂ ਜੀ ਦੇ ਉੱਥੇ ਮਾਂ ਜੀ ਨੂੰ ਭੋਗ ਲੱਗਦਾ ਹੈ, ਸਾਰੇ ਅਸੀਂ ਇੱਥੇ ਬੈਠ ਕੇ ਇੰਤਜ਼ਾਰ ਕਰਾਂਗੇ, ਕਿਉਂਕਿ ਇਸ ਵੇਲੇ ਮੰਦਿਰ ਬਣ ਚੁੱਕਾ ਹੈ ਤੇ ਮਾਂ ਨੂੰ ਭੋਗ ਲੱਗ ਚੁੱਕਾ ਹੈ ਤੇ ਅਸੀਂ ਹੁਣ ਫੇਰ ਦੁਬਾਰਾ ਚੱਲਣ ਦੀ ਤਿਆਰੀ ਕਰ ਲਈ ਮਾਂ ਕੋਲ ਪਹੁੰਚਣ ਵਾਸਤੇ। ਬਹੁਤ ਹੀ ਜ਼ਿਆਦਾ ਰਸ਼ ਮਾਂ ਦੇ ਦਰਬਾਰ ਦੇ ਵਿੱਚ, ਭਗਤਾਂ ਦਾ ਤਾਂਤਾ ਲੱਗਾ ਹੋਇਆ ਅੱਜ ਚਿੰਤਪੁਰਨੀ ਮਾਂ ਦੇ ਕੋਲ। ਕਾਫੀ ਰਸ਼ ਦੇਖ ਸਕਦੇ ਹੋ ਇਸ ਵੇਲੇ। ਕੋਈ ਜਲਦਬਾਜ਼ੀ ਨਹੀਂ ਹੋ ਰਹੀ ਹੈ। ਮਾਂ ਦੇ ਭਗਤ ਆਰਾਮ ਨਾਲ ਲਾਈਨ 'ਚ ਖੜੇ ਹਨ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਵਾਸਤੇ ਔਰ ਆਰਾਮ ਨਾਲ ਮਾਂ ਦੇ ਦਰਬਾਰ ਵੱਲ ਪਹੁੰਚ ਰਹੇ ਹਨ ਵਾਰੀ ਵਾਰੀ। ਰਸ਼ ਕਾਫੀ ਹੈ, ਕੋਈ ਧੱਕਾ, ਕੋਈ ਹੁੱਲੜਬਾਜ਼ੀ ਨਹੀਂ ਹੋ ਰਹੀ ਇਸ ਵੇਲੇ। ਕਾਫੀ ਰਸ਼ ਮਾਂ ਦੇ ਦਰਬਾਰ ਵਿੱਚ ਮਾਂ ਦੇ ਭਗਤਾਂ ਦਾ। ਮਾਂ ਚਿੰਤਪੁਰਨੀ, ਸਭ ਦੀਆਂ ਚਿੰਤਾ ਦੂਰ ਕਰਨ ਵਾਲੀ ਮਾਤਾ ਜੀ। ਅੱਜ ਅਸੀਂ ਆਪ ਜੀ ਨੂੰ ਮਾਤਾ ਚਿੰਤਪੁਰਨੀ ਜੀ ਦਰਬਾਰ 'ਚ ਲੈ ਕੇ ਜਾਵਾਂਗੇ ਤੇ ਉੱਥੇ ਮਾਂ ਦੇ ਦਰਸ਼ਨ ਵੀ ਕਰਵਾਵਾਂਗੇ ਆਪ ਜੀ ਨੂੰ। ਚਰਨ ਪਾਦੁਕਾ ਮਾਤਾ ਜੀ ਦੀ। ਇਸ ਵੇਲੇ ਅਸੀਂ ਮਾਂ ਦੇ ਦਰਬਾਰ ਦੇ ਕੋਲ ਪਹੁੰਚ ਚੁੱਕੇ ਹਾਂ। ਅਸੀਂ ਹੁਣ ਆਪ ਜੀ ਨੂੰ ਮਾਂ ਜੀ ਦਰਸ਼ਨ ਵੀ ਕਰਵਾਉਣੇ ਹਨ। ਅਗਰ ਆਪ ਜੀ ਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਾਂ ਦੇ ਭਗਤ ਮਾਂ ਦੇ ਜੈਕਾਰੇ ਲਾਉਂਦੇ ਹੋਏ ਚਿੰਤਪੁਰਨੀ ਮਾਂ ਦਾ ਦਰਬਾਰ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ। ਬਿਲਕੁਲ ਕਾਫੀ ਰਸ਼ ਇਸ ਵੇਲੇ। ਅਸੀਂ ਅੱਜ ਆਪ ਜੀ ਨੂੰ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਵਾਵਾਂਗੇ। ਬਸ ਅਸੀਂ ਕੁਛ ਹੀ ਟਾਈਮ ਵਿੱਚ ਅਸੀਂ ਅੰਦਰ ਪਹੁੰਚ ਜਾਣਾ ਮਾਤਾ ਦੇ ਦਰਬਾਰ ਕੋਲ। ਮਾਂ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਆਪ ਜੀ ਨੂੰ ਦਰਸ਼ਨ ਕਰਨੇ ਮਾਤਾ ਜੀ ਦੇ। ਮਾਂ ਚਿੰਤਪੁਰਨੀ, ਸਭ ਦੀਆਂ ਚਿੰਤਾ ਦੂਰ ਕਰਨ ਵਾਲੀ ਮਾਂ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੀ ਮਾਂ ਚਿੰਤਪੁਰਨੀ।
ਤੇ ਆਪ ਜੀ ਨੇ ਹੁਣ ਮਾਂ ਦੇ ਦਰਸ਼ਨ ਕਰਨੇ ਹਨ। ਇਸ ਵੇਲੇ ਬਿਲਕੁਲ ਅਸੀਂ ਮਾਂ ਦੇ ਦਰਬਾਰ ਦੇ ਭਵਨ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਅਸੀਂ ਸਭ ਨੇ ਹੁਣ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨੇ ਹਨ। ਤੁਸੀਂ ਹੁਣ ਮਾਂ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ। ਮਾਂ ਚਿੰਤਾ ਚਿੰਤਪੁਰਨੀ ਦਰਸ਼ਨ ਕਰੋ। ਜੈ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਚਿੰਤਪੁਰਨੀ, ਸਭ ਦੀ ਚਿੰਤਾ ਦੂਰ ਕਰਨ ਵਾਲੀ ਮਾਤਾ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ।